ਬਾਈ ਜੀ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ ਅੱਜ ਪੰਧੇਰ Bakra Mandi 'ਚ ਪਹੁੰਚੇ ਹੋਏ ਹਾਂ। ਆਪਣੇ ਕੋਲੇ ਪੰਧੇਰ ਸਾਹਿਬ ਨੇ। ਪੰਧੇਰ ਸਾਹਿਬ ਨਾ ਇੱਕ ਨਵੇਂ ਮੇਲੇ ਦੀ ਜਾਣਕਾਰੀ ਦੇਣ ਲੱਗੇ ਨੇ ਜਿਹੜਾ ਆਉਣ ਵਾਲੇ ਮਹੀਨੇ ਦੇ ਵਿੱਚ ਹੋਣ ਜਾ ਰਿਹਾ ਹੈਗਾ, ਤੀਜੇ ਮਹੀਨੇ ਦੇ ਵਿੱਚ। ਗੱਲਬਾਤ ਕਰਦੇ ਵੀ ਕਿਹੜਾ ਮੇਲਾ ਹੈਗਾ ਤੇ ਕਿਹੜੇ ਕਿਹੜੇ ਉੱਥੇ ਮੁਕਾਬਲੇ ਹੋਣਗੇ। ਗੱਲਬਾਤ ਕਰਦੇ ਬਾਈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਨੇ ਬਾਈ ਜੀ?
ਬਹੁਤ ਵਧੀਆ ਜੀ।
ਠੀਕ ਹੈ ਜੀ। ਦੱਸੋ ਬਾਈ ਜੀ ਮੇਲੇ ਬਾਰੇ ਜੀ।
ਹਾਂਜੀ, ਇਹ ਮੇਲਾ ਪਿੰਡ ਲਦਾਲ ਜੀ, ਆਪਣੇ ਲਹਿਰੇ ਗਾਗੇ ਲਵੇ ਆ ਗਿਆ ਜੀ।
ਠੀਕ ਹੈ ਜੀ। ਲਹਿਰੇ ਗਾਗੇ ਦੇ ਕੋਲੇ ਹੈ ਨਾ?
ਹਾਂਜੀ, ਇਹ 6 ਮਾਰਚ ਦਾ ਮੇਲਾ ਜੀ।
ਠੀਕ ਹੈ ਜੀ। 6 ਮਾਰਚ ਨੂੰ ਜੀ।
ਹਾਂ, ਤੇ ਇੱਥੇ ਬਹੁਤ ਵਧੀਆ ਮਤਲਬ ਜੋ ਇਨਾਮ ਨੇ ਬਹੁਤ ਵਧੀਆ ਰੱਖੇ ਗਏ ਨੇ ਤੇ ਨਗਦ ਕੈਸ਼ ਵੀ ਹੈ ਇਨਾਮ, ਤੇ ਉਹ ਵੀ ਵਧੀਆ ਇਨਾਮ ਰੱਖੇ ਗਏ ਨੇ।
ਹਾਂਜੀ। ਕੈਸ਼ ਵੀ ਆਏ। ਠੀਕ ਹੈ ਜੀ।
ਖੀਰੇ ਬੱਚਿਆਂ ਦੇ ਮੁਕਾਬਲੇ ਨੇ ਬਾਈ ਜੀ।
ਹਾਂਜੀ।
2 ਦੰਦ ਜੀ, 4 ਦੰਦ, 6 ਦੰਦ, 8 ਦੰਦ, ਸਾਰੀਆਂ ਕੈਟਾਗਰੀਆਂ ਨੇ।
6, 8 ਦੰਦ। ਠੀਕ ਆ ਜੀ। ਸਾਰੀਆਂ ਕੈਟਾਗਰੀਆਂ ਹੋਣਗੀਆਂ ਯਾਨੀ ਕਿ। ਠੀਕ ਆ।
ਤੇ ਇਹ ਬੱਕਰੀ ਪਾਲਕ ਦੇ ਕਿਸਾਨ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਜਿਨ੍ਹਾਂ ਨੇ ਆਪਣੇ ਸੋਹਣੇ ਜਾਨਵਰ ਰਿੰਗ 'ਚ ਪਾਉਣੇ ਨੇ, ਇਹ ਟਾਈਮ ਨਾ ਤੁਸੀਂ ਲੰਘਾਇਓ, ਕਿਉਂਕਿ ਬਹੁਤ ਸੋਹਣਾ ਮੇਲਾ ਜੋ ਵੀ ਕਰਵਾ ਰਹੇ ਨੇ, ਵਧੀਆ ਮੇਲਾ ਗਾ।
ਹਾਂਜੀ।
ਤੇ ਕਿਸੇ ਤਰ੍ਹਾਂ ਦੀ ਕਿਸੇ ਨਾਲ ਕੋਈ ਉਹ ਨਹੀਂ ਹੋਊਗੀ ਵੀ ਕਿਸੇ ਦਾ ਬੱਚਾ ਐ ਨਹੀਂ ਕੱਢਿਆ ਜਾਊਗਾ, ਜਿਹੜਾ ਬੱਚਾ ਸਹੀ ਹੋਊਗਾ ਉਹੀ ਕੱਢਿਆ ਜਾਊਗਾ ਰਿੰਗ ਦੇ ਵਿੱਚੋਂ ਜੀ।
ਹਾਂਜੀ। ਠੀਕ ਆ। ਠੀਕ ਆ ਜੀ।
ਪਿੰਡ ਲਦਾਲ ਜੀ, 6 ਮਾਰਚ, ਗਾਗੇ ਲਹਿਰੇ ਦੇ ਕੋਲੇ, ਲਹਿਰੇ ਗਾਗੇ ਦੇ ਕੋਲੇ।
ਲਹਿਰੇ ਗਾਗੇ ਦੇ ਕੋਲ। ਠੀਕ ਹੈ ਜੀ। ਫਾਇਦਾ ਕੀ ਹੁੰਦਾ ਬਾਈ ਇਹਨਾਂ ਮੇਲਿਆਂ ਦਾ ਆਪਾਂ ਨੂੰ ਜੇ ਦੇਖਿਆ ਜਾਵੇ ਤਾਂ?
ਫਾਇਦਾ ਤਾਂ ਆਪਾਂ ਨੂੰ ਇੱਦਾਂ ਹੁੰਦਾ ਨਾ ਜੀ, ਹੁਣ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਪਾਂ ਕਿੱਥੇ ਜੇ ਖੜ੍ਹੇ ਹਾਂ।
ਠੀਕ ਆ।
ਜਾਨਵਰਾਂ ਦੀ ਵੀ ਨੌਲੇਜ ਆ ਜਾਂਦੀ ਹੈ ਵੀ ਕਿਹੋ ਜਾਣਾ ਆਪਣਾ ਜਾਨਵਰ ਰੱਖਣੇ ਚਾਹੀਦੇ ਨੇ ਆਪਾਂ ਨੂੰ, ਵੀ ਕਿੱਦਾਂ ਦੀ ਆਪਾਂ ਬਰੀਡ 'ਤੇ ਕੰਮ ਕਰੀਏ, ਵੀ ਆਪਾਂ ਕਿਹੜੀ ਰਾਹ 'ਤੇ ਚੱਲ ਰਹੇ ਹਾਂ।
ਹੂੰ। ਠੀਕ ਆ।
ਉਹ ਤੋਂ ਮਤਲਬ ਬਹੁਤ ਸਿੱਖਣ ਨੂੰ ਕੁਛ ਮਿਲਦਾ, ਬਹੁਤ ਸਿੱਖਣ ਮਿਲ ਜਾਂਦਾ ਵੀ ਆਪਾਂ ਕੋਈ ਹੋਰ ਸਾਈਡ 'ਤੇ ਨਹੀਂ ਜਾ ਰਹੇ, ਰੋਂਗ ਸਾਈਡ 'ਤੇ ਜਾਈ ਜਾਂਦੇ ਹੋਈਏ ਆਪਾਂ, ਨਾਲੇ ਤਾਂ ਪੈਸਾ ਆਪਣਾ ਵੇਸਟ ਜਾਂਦਾ ਹੋਵੇ, ਵਧੀਆ ਪੈਸਾ ਖਰਾਬ ਹੋ ਜਾਂਦਾ, ਨਾਲ ਆਪਾਂ ਲਾਈਨ ਸਹੀ ਦੀ ਬਜਾਏ ਆਪਾਂ ਰੋਂਗ ਜਾਂਦੇ ਹੋਈਏ, ਉੱਥੇ ਜਾ ਕੇ ਆਪਾਂ ਨੂੰ ਰਸਤਾ ਮਿਲ ਜਾਂਦਾ ਵੀ ਆਪਾਂ ਕਿਹੜੇ ਰਸਤੇ ਜਾਣਾ।
ਹੂੰ। ਠੀਕ ਆ। ਦੇਖ ਕੇ ਸਿੱਖ ਜਾਂਦੇ ਨਾ ਆਪਾਂ ਨਾ, ਤਰ੍ਹਾਂ ਤਰ੍ਹਾਂ ਦੇ ਜਾਨਵਰ ਆਉਂਦੇ ਨੇ ਮੇਲਿਆਂ 'ਤੇ। ਹਾਂ। ਠੀਕ ਆ। ਹੂੰ। ਹਾਂ। ਠੀਕ ਆ।
ਹਾਂਜੀ ਹਾਂ ਜੀ, ਰੱਖਣਾ ਉੱਧਰੋਂ ਪੈਸੇ ਲਾਈਏ ਉਹਦੇ ਆਪਾਂ ਸਹੀ ਜਗ੍ਹਾ 'ਤੇ ਵੀ ਜਾਈ ਜਾਂਦੇ ਹੋਈਏ, ਉੱਥੇ ਆਪਾਂ ਨੂੰ ਪਤਾ ਲੱਗ ਜਾਂਦਾ ਇੱਕ ਦੂਜੇ ਦੇ ਜਦੋਂ ਜਾਨਵਰ ਆਉਂਦੇ ਨੇ ਸੋਹਣੇ, ਵੀ ਆਪਾਂ ਆਹ ਲੈਵਲ 'ਤੇ ਕੰਮ ਕਰੀਏ, ਵੀ ਇਹੋ ਜਿਹੀਆਂ ਬੱਕਰੀਆਂ ਪਾਏ 'ਚ ਫਾਇਦਾ, ਤੇ ਆਪਾਂ ਨੂੰ ਇਹੋ ਜਿਹਾ ਪਤਾ ਲੱਗਦਾ।
ਵੀ ਆਪਾਂ ਰੱਖਣਾ ਕਿ ਨਹੀਂ ਰੱਖਣਾ ਜਾਨਵਰ ਜਿਹੜਾ ਆਪਣੇ ਕੋਲ ਹੈਗਾ ਹਨਾ। ਹੂੰ। ਹੂੰ। ਠੀਕ ਆ।
ਹੁਣ ਆਪਾਂ ਨੂੰ ਐਂ ਹੁੰਦਾ ਵੀ ਆਪਣੇ ਕੋਲ ਬਹੁਤ ਸੋਹਣਾ ਜਾਨਵਰ ਹੈ, ਆਪਣੇ ਕੋਲ ਵਧੀਆ ਹੁੰਦਾ, ਉੱਥੇ ਹੁਣ ਪਤਾ ਲੱਗਦਾ ਧੀਂਗ ਤੋਂ ਧੀਂਗ ਹੁੰਦਾ ਜੀ, ਉੱਥੇ ਪਤਾ ਲੱਗਦਾ ਵੀ ਆਪਾਂ ਕਿੰਨੇ ਕੁ ਪਾਣੀ 'ਚ ਖੜ੍ਹੇ ਹਾਂ, ਤੋਂ ਪਤਾ ਲੱਗਦਾ ਵੀ ਆਪਾਂ ਵੀ ਹਜੇ ਆਪਾਂ ਨੂੰ ਕਿੰਨਾ ਕੁ ਸਿੱਖਣ ਦੀ ਲੋੜ ਹੈ, ਕਿੰਨੇ ਕੁ ਆਪਾਂ ਸਿੱਖ ਗਏ।
ਹਰੇਕ ਆਪਦੇ ਘਰੋਂ ਜਾਣੀ ਕਿ ਮੈਨੂੰ ਵਧੀਆ ਉਹ ਕਰੇ ਬੱਚਾ, ਧੀਂਗ ਤੋਂ ਧੀਂਗ ਆਉਂਦਾ ਗਾ। ਸਹੀ ਗੱਲ ਆ ਜੀ। ਸਹੀ ਗੱਲ ਆ।
ਇਹ ਮੇਲੇ
ਇਹ ਨਾਮ ਕਿੰਨੇ ਮੈਟਰ ਕਰਦੇ ਨੇ ਜੀ?
ਦੇਖੋ ਜੀ, ਨਾਮ ਤਾਂ ਇੱਕ ਮੰਨ ਲਓ ਜਿਹੜਾ ਰੱਖਿਆ ਜਾਂਦਾ, ਇਹਦਾ ਇੱਕ ਸਨਮਾਨ ਹੁੰਦਾ ਚੀਜ਼ ਨੂੰ, ਜੋ ਵਧੀਆ ਚੀਜ਼ਾਂ ਹੁੰਦੀਆਂ ਨੇ, ਨਸਲ ਦੀਆਂ ਬਰੀਡਾਂ ਹੁੰਦੀਆਂ, ਉਹਦਾ ਇੱਕ ਸਨਮਾਨ ਹੁੰਦਾ।
ਹੂੰ। ਹਾਂਜੀ। ਠੀਕ ਆ। ਹੂੰ। ਇੱਕ ਸਨਮਾਨ ਹੁੰਦਾ ਨਾ।
ਆਪਾਂ ਨਾਮ ਪਿੱਛੇ ਨਹੀਂ ਆਪਾਂ ਰੱਖਦੇ, ਨਾਮ ਤਾਂ ਕੀ 5000, 10,000, 20,000 ਦੇ ਕੋਈ ਮਾਇਨੇ ਨਹੀਂ ਰੱਖਦਾ ਹੁੰਦਾ।
ਠੀਕ। ਹਾਂ। ਹਾਂਜੀ।
ਗੱਲ ਤਾਂ ਆਪਣੀ ਉੱਥੇ ਜਦੋਂ ਆਪਣਾ ਨਿੱਤਰਦਾ ਨਾ ਮੁਕਾਬਲੇ 'ਚ, ਉਦੋਂ ਇੱਕ ਪਹਿਚਾਣ ਬਣ ਜਾਂਦੀ ਹੈ ਬੰਦੇ ਦੀ ਵੀ ਫਲਾਨਾ ਬੰਦੇ ਦਾ ਵੱਖਰਾ ਸਵਾਦ ਉਹ ਆਉਂਦਾ ਸਾਲਾ, ਇਨਾਮ ਨੂੰ ਤਾਂ ਕੋਈ ਵੱਡੀ ਗੱਲ ਨਹੀਂ ਹੁੰਦੀ।
ਹਾਂ, ਸਹੀ ਗੱਲ ਆ, ਵੱਖਰਾ ਸਵਾਦ ਹੁੰਦਾ ਫਿਰ ਉਹਦਾ। ਹਾਂ, ਸਹੀ ਗੱਲ ਆ। ਬਾਕੀ ਚੰਗੇ ਇਨਾਮ ਦੇ ਰਹੇ ਨੇ ਬਾਈ ਹਨਾ ਉੱਥੇ।
ਅਤੇ ਜਦੋਂ ਬੰਦੇ ਦੀ ਉੱਥੇ ਜਦੋਂ ਪਹਿਚਾਣ ਬਣਦੀ ਹੈ ਨਾ, ਫਿਰ ਅਗਲਾ ਕਹਿੰਦਾ ਫਲਾਨੇ ਪਿੰਡ ਦਾ ਫਲਾਨੇ ਬੰਦੇ ਦਾ ਬੱਕਰਾ ਉੱਥੇ ਫਾਈਨਲ ਹੋਇਆ ਆਇਆ ਸੀ, ਉਦੋਂ ਫਿਰ ਜਿਹੜਾ ਉਹ ਸਵਾਦ ਆ ਮੇਰਾ ਦਾ ਉਹ ਮਤਲਬ ਪੈਸਾ ਲਾ ਕੇ ਵੀ ਨਹੀਂ ਮਿਲਦਾ ਉਹ।
ਹਾਂ, ਫਸਟ ਆਇਆ ਸੀਗਾ। ਠੀਕ, ਪੈਸਾ ਲਾ ਕੇ ਵੀ ਨਹੀਂ ਮਿਲਦਾ ਹੈਗਾ।
ਇਸ ਕਰਕੇ ਇਹ ਮਤਲਬ ਚੀਜ਼ਾਂ ਮਹੱਤਵਪੂਰਨ ਰੱਖਦੀਆਂ ਨੇ, ਮਾਇਨੇ ਰੱਖਣੇ ਚਾਹੀਦੇ ਨੇ ਬੰਦਿਆਂ ਨੂੰ।
ਸਹੀ ਗੱਲ ਹੈਗੀ।
ਸੋ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਪਹੁੰਚੋ ਪਿੰਡ ਲਦਾਲ ਲਹਿਰੇ ਗਾਗੇ ਦੇ ਕੋਲੇ 6 ਮਾਰਚ ਨੂੰ।
ਠੀਕ ਹੈ।
ਸਾਰੇ ਵੀਰਾਂ ਨੂੰ ਬੇਨਤੀ, ਵੱਧ ਤੋਂ ਵੱਧ ਆਪਣੇ ਸੋਹਣੇ ਜਾਨਵਰ ਕੇ ਰਿੰਗ 'ਚ ਪਾਓ ਜੀ।
ਲਓ ਜੀ ਬਾਈ ਜੀ, ਗੌਰ ਜ਼ਰੂਰ ਕਰਿਓ, ਖੀਰੇ ਦੁੱਗੇ ਤੇ ਚੌਗੇ ਬਾਈ ਜੀ ਇਕੱਠੇ ਹੋਣਗੇ ਤੇ 6 ਤੇ 8 ਇਕੱਠੇ ਹੋਣਗੇ, ਯਾਨੀ ਕਿ ਤਿੰਨ ਇਹਦੇ ਵਿੱਚ ਕੈਟਾਗਰੀਆਂ ਹੋਣਗੀਆਂ ਆਪਣੀਆਂ, ਖੀਰੇ, ਦੁੱਗੇ, ਚੌਗੇ ਤੇ 6 ਤੇ 8। ਚੰਗੇ ਇਨਾਮ ਹੋਣਗੇ ਬਾਈ ਜੀ, ਜ਼ਰੂਰ ਪਹੁੰਚੋ ਤੇ ਦੇਖਦੇ ਆਂਗੇ ਇਸ ਵਾਰ ਉੱਥੇ ਕਿਹੜਾ ਬੱਕਰਾ, ਕਿਹੜੀ ਬੱਕਰੀ ਤੇ ਕਿਹੜੇ ਬੱਚੇ ਮੱਲ ਮਾਰ ਕੇ ਜਾਂਦੇ ਨੇ ਨਾ ਬਾਈ ਜੀ।
ਹਾਂਜੀ ਹਾਂਜੀ ਹਾਂਜੀ, ਸਾਰਿਆਂ ਨੇ ਪਹੁੰਚਣਾ ਜੀ।
ਪਹੁੰਚੋ ਜ਼ਰੂਰ ਬਸ, ਠੀਕ ਹੈ ਜੀ, ਮਿਸ ਨਾ ਕਰ ਦਿਓ, ਕਿਉਂਕਿ ਬਾਈ ਜੀ ਜਿੰਨਾ ਟਾਈਮ ਇਹ ਮੇਲੇ ਲੱਗਦੇ ਰਹਿਣਗੇ ਬੱਕਰੀ ਪਾਲਣ ਜਿਉਂਦਾ ਰਹੂਗਾ।
ਹਾਂ ਹਾਂ ਜੀ, ਉਹਨਾਂ 'ਚ ਆਉਂਦਾ ਰਹੂਗਾ ਜੀ।
ਹਾਂ, ਉਹਨਾਂ ਚਿਰ ਜਿਉਂਦਾ ਰਹੂਗਾ, ਕਿਉਂਕਿ ਬਾਈ ਜੀ ਪੰਜਾਬ ਆ ਮੇਲਿਆਂ ਦੀ ਧਰਤੀ ਹੈਗੀ, ਮੇਲਿਆਂ ਦੇ ਨਾਲ ਹੀ ਪੰਜਾਬ ਆ।
ਹਾਂਜੀ ਹਾਂਜੀ।
ਠੀਕ ਆ ਬਾਈ ਜੀ, ਜ਼ਰੂਰ ਪਹੁੰਚੋ ਤੇ ਨੋਟ ਕਰ ਲਿਓ, ਸਕਰੀਨ ਦੇ ਉੱਪਰ ਨੰਬਰ ਹੈਗਾ, ਬਾਕੀ ਜਾਣਕਾਰੀ ਤੁਸੀਂ ਇਹਨਾਂ ਨੰਬਰ ਤੋਂ ਲੈ ਸਕਦੇ ਹੋ। ਧੰਨਵਾਦ।